ਇਹ ਸਾਡਾ ਸੋ- ਜਿਹਨੂੰ ਬੰਦਿਆਂ ਨੂੰ ਇਹ ਐਫਰਟ ਚੰਗਾ ਲੱਗੇ ਤੇ ਹੋਰ ਵੀ ਕੋਈ ਕੋਈ ਮੁੱਦਿਆਂ ਦੇ ਪੰਜਾਬ ਦੇ ਵਿੱਚ ਮੁੱਦਿਆਂ ਤੇ ਲੈ ਕੇ ਸਾਡੇ ਨਾਲ ਕੋਈ ਡਿਸਕਸ ਕਰਨਾ ਚਾਹੁੰਦਾ ਹੋਵੇ, ਬੋਲਣਾ ਚਾਹੁੰਦਾ ਹੋਵੇ, ਤਾਂ ਸਾਡਾ ਚੈਨਲ ਆਪ ਦੀ ਸੇਵਾ ਵਿੱਚ ਹਾਜ਼ਰ ਹੈ।
ਹਾਂ। ਬਿਲਕੁਲ।
ਤੇ ਤੁਸੀਂ ਇਹ ਚੀਜ਼ ਨੂੰ ਜਿਹੜਾ ਹੈ ਉਹ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕਾਂ ਦੇ ਵਿੱਚ ਸਰਕਾਰਾਂ ਤੱਕ ਜਿਹੜਾ ਹੈ ਇਹ ਚੀਜ਼ ਪਹੁੰਚ ਸਕੇ।
ਇਸੇ ਕਰਕੇ ਮੈਂ ਹਾਂ ਪਵਨ ਕੁਮਾਰ, ਗੱਲ ਕਰਾਂਗੇ ਅੱਜ ਜੋ ਕਿ ਸਮੇਂ ਦੇ ਜੋ ਕਿ ਗੱਲ ਕਰਾਂਗੇ ਦਿਨ ਤਿਉਹਾਰਾਂ ਦੀ। ਦੁਸਹਿਰਾ ਅਤੇ ਦੀਵਾਲੀ ਦਾ ਤਿਉਹਾਰ ਜੋ ਕਿ ਬਹੁਤ ਹੀ ਨੇੜੇ ਆ ਚੁੱਕੇ ਨੇ, ਬਾਜ਼ਾਰਾਂ ਦੇ ਵਿੱਚ ਚਹਿਲ ਪਹਿਲ ਦਿਖਾਈ ਦੇਣੀ ਸ਼ੁਰੂ ਹੋ ਚੁੱਕੀ ਹੈ। ਲੇਕਿਨ ਗੱਲ ਕਰਾਂਗੇ ਹਲਵਾਈ ਦੀਆਂ ਦੁਕਾਨਾਂ, ਦੁੱਧ ਡੇਅਰੀ ਦੀਆਂ ਦੁਕਾਨਾਂ, ਕਿ ਇਹਨਾਂ ਜਿਹੜੀ ਦੁਕਾਨਾਂ ਤੇ ਮਠਿਆਈਆਂ ਪਾ ਰਹੀਆਂ ਨੇ, ਕਿ ਉਹ ਵਾਕਈ ਹੀ ਲੋਕਾਂ ਦੇ ਖਾਣ ਯੋਗ ਹਨ ਜਾਂ ਨਹੀਂ, ਕਿ ਜੇ ਸਿਹਤ ਵਿਭਾਗ ਤਰਨਤਾਰਨ ਵੱਲੋਂ ਕਿਵੇਂ ਆਪਣੇ ਕੰਮ ਕੀਤੇ ਜਾ ਰਹੇ ਹਨ, ਕਿਵੇਂ ਸਿਹਤ ਵਿਭਾ- ਵਿਭਾਗ ਵੱਲੋਂ ਜਿਹੜੀਆਂ ਟੀਮਾਂ ਬਣਾ ਕੇ ਬਾਜ਼ਾਰਾਂ ਦੇ ਵਿੱਚ ਸੈਂਪਲ ਲਏ ਜਾਣ, ਕੁਛ ਵੀ ਹਾਲੇ ਰਿਪੋਰਟ ਲੋਕਾਂ ਤੱਕ ਜਨਤਕ ਨਹੀਂ ਕੀਤੀ ਜਾ ਰਹੀ। ਕਿਤੇ ਵੀ ਸੈਂਪਲ ਲੈਂਦੇ ਦਿਖਾਈ ਨਹੀਂ ਦੇ ਰਹੇ, ਕੋਈ ਗੱਡੀਆਂ ਬਾਜ਼ਾਰਾਂ ਵਿੱਚ ਨਹੀਂ ਦੌੜ ਰਹੀਆਂ, ਮਠਿਆਈਆਂ ਬਣ ਰਹੀਆਂ ਨੇ, ਲੋਕਾਂ ਦੀ ਸਿਹਤ ਨਾਲ ਕਿਤੇ ਨਾ ਕਿਤੇ ਖਿਲਵਾੜ ਹੋ ਰਹੇ ਨੇ। ਪਰ ਅਸਲ ਵਿੱਚ ਸੱਚਾਈ ਕੀ ਹੈ, ਸਿਹਤ ਵਿਭਾਗ ਲੋਕਾਂ ਦੇ ਖਿਲਵਾੜ ਜਿਹੜੀ ਸਿਹਤ ਨਾਲ ਹੋ ਰਹੇ ਨੇ ਉਹ ਕਿਉਂ ਦੇਖ ਰਿਹਾ ਹੈ, ਇਸ ਬਾਰੇ ਪੂਰੀ ਗੱਲਬਾਤ ਕਰਾਂਗੇ। ਸਾਡੇ ਮੇਰੇ ਸਹਿਯੋਗੀ ਪੱਤਰਕਾਰ amandeep manchanda ਵਜੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਕਰਦਾ ਜੀ।
ਧੰਨਵਾਦ ਪਵਨ ਜੀ, ਤੁਸੀਂ ਜਿਹੜਾ ਇਹ ਮੁੱਦਾ ਲੈ ਕੇ ਆਏ ਜੀ। ਮੈਂ ਕਾਫੀ ਚਿਰ ਤੋਂ ਇਹ ਚੀਜ਼ ਨੂੰ ਜਿਹੜਾ ਡਿਸਾਈਡ ਕਰ ਰਿਹਾ, ਦੇਖ ਰਿਹਾ ਕਿ ਤਰਨਤਾਰਨ ਦੇ ਵਿੱਚ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਆ ਦਿੱਕਤ ਆ ਰਹੀ ਆ ਸਿਹਤ ਨੂੰ ਲੈ ਕੇ, ਤੇ ਜਿਹੜੀਆਂ ਚੀਜ਼ਾਂ ਗੰਦੀਆਂ ਮੰਦੀਆਂ ਚੀਜ਼ਾਂ ਜਿਹੜੀਆਂ ਖਾਸ ਕਰਕੇ ਸਾਡੇ ਬੱਚਿਆਂ ਨੂੰ ਜਿਹੜੀਆਂ ਗੰਦੀਆਂ ਮੰਦੀਆਂ ਚੀਜ਼ਾਂ ਪਰੋਸੀਆਂ ਜਾ ਰਹੀਆਂ, ਉਸ ਨੂੰ ਲੈ ਕੇ ਇੱਕ ਬਹੁਤ ਵੱਡਾ ਮਹਿਕਮਾ ਜਿਹੜਾ ਸਾਡੇ ਟੈਕਸ ਦਾ ਪੈਸਾ ਹੈ ਅਫਸਰਾਂ ਨੂੰ ਜਾ ਰਿਹਾ, ਤੇ ਇੱਕ ਬਹੁਤ ਵੱਡਾ ਮਹਿਕਮਾ ਬਣਾਇਆ ਗਿਆ ਕਿ ਫੂਡ ਸੇਫਟੀ ਐਕਟ ਦੇ ਤਹਿਤ ਜਿਹੜੀ ਆ ਉਹ ਉਹ ਚੈਕਿੰਗ ਕੀਤੀ ਜਾਊਗੀ। ਪਰ ਉਹ ਸਾਡਾ ਜਿਵੇਂ ਜਿਵੇਂ ਮੇਰੀ ਖੋਜ ਮੁਤਾਬਕ, ਮੇਰੀ ਸ- ਮਤਲਬ ਕਿ ਸਰਵੇ ਮੁਤਾਬਕ ਜਾਂ ਮੇਰੀਆਂ ਲੋਕਾਂ ਦੇ ਵਿੱਚ ਗੱਲਾਂ ਮੁਤਾਬਕ, ਇਹ ਮਹਿਕਮਾ ਸਿਰਫ ਇੱਕ ਤਨਖਾਹ ਲੈ ਕੇ ਤੇ ਲੋਕਾਂ ਨੂੰ ਸਿਰਫ ਗੰਦੀਆਂ ਚੀਜ਼ਾਂ ਪਰੋਸਣ ਦੇ ਵਿੱਚ ਸਹਿਯੋਗ ਹੀ ਦੇ ਰਿਹਾ, ਨਾ ਕਿ ਲੋਕਾਂ ਨੂੰ ਇਸ ਚੀਜ਼ ਨੂੰ ਰੋਕ ਰਿਹਾ।
amandeep manchanda ਜੀ, ਦੱਸੋ ਕਿ ਤਰਨਤਾਰਨ ਦੇ ਵਿੱਚ ਕਿੰਨੀਆਂ ਦੁਕਾਨਾਂ ਹਲਵਾਈ ਦੀਆਂ ਵਾ, ਕਿੰਨੇ ਡੇਅਰੀ ਵਪਾਰ ਕੰਮ ਕਰ ਰਹੇ ਲੋਕ। ਕਿਤੇ ਵੀ ਵੇਖਿਆ ਜਾਵੇ ਸਾਲ ਇੱਧਰ ਦਿਨ ਤਿਉਹਾਰ ਹੁੰਦੇ ਨੇ, ਦਿਨ ਤਿਉਹਾਰ ਦੇ ਦਿਨਾਂ ਦੇ ਵਿੱਚ ਹੀ ਲਾ ਲਓ ਕਿ ਹਫ਼ਤਾ ਦਸ ਦਿਨ ਪਹਿਲੋਂ ਕਿਸੇ ਭਾਅ ਦੀ ਟੀਮਾਂ ਨਿਕਲਦੀਆਂ, ਸੈਂਪਲ ਲੈ ਜਾਂਦੇ ਨੇ, ਸੈਂਪਲ ਲੈ ਕੇ ਚਲੇ ਜਾਂਦੇ ਨੇ। ਕਿ ਅੱਜ ਤੱਕ ਸੈਂਪਲ ਜਨਤਾ 'ਚ ਰਿਪੋਰਟ ਹੋਏ, ਜਨਤਕ ਹੋਈਆਂ ਰਿਪੋਰਟਾਂ ਕਿ ਕਿੰਨੀਆਂ ਤਰਨਤਾਰਨ 'ਚ ਇਹੋ ਜਿਹੀ ਦੁਕਾਨਾਂ ਪਾਈਆਂ ਗਈਆਂ ਜਿਹੜੀਆਂ ਕਿ ਆਹ ਦੁਕਾਨਾਂ ਸਮਾਨ ਖਰਾਬ ਮਿਲਦਾ ਪਿਆ ਵਾ, ਬੱਚੇ ਖਾਂਦੇ, ਪਰਿਵਾਰ ਖਾਂਦੇ ਆ, ਕੋਈ ਰਿਪੋਰਟ ਅੱਜ ਤੱਕ ਸਾਹਮਣੇ ਨਹੀਂ ਆਈ। ਇਸ ਬਾਰੇ ਤਰਨਤਾਰਨ ਡਿਪਟੀ ਕਮਿਸ਼ਨਰ ਵੀ ਅਸੀਂ ਕਈ ਵਾਰੀ ਖਬਰਾਂ ਪ੍ਰੈਸ ਵਾਲੇ ਮੰਗ ਕੀਤੀ ਹੈ ਕਿ ਜਿਹੜੀ ਰਿਪੋਰਟਾਂ ਸਿਹਤ ਵਿਭਾਗ ਲੈਂਦੇ ਆ, ਜਨ- ਕਰਦਾ ਸੈਂਪਲ ਲੈਂਦਾ ਵਾ, ਉਹਨਾਂ ਰਿਪੋਰਟਾਂ ਕਿਉਂ ਨਹੀਂ ਪੇਸ਼ ਕੀਤੀਆਂ ਜਾਂਦੀਆਂ? ਕੀ ਕਰਦੇ ਆ ਜਿਹੜੇ ਸੈਂਪਲ ਲੈਂਦੇ ਆ, ਸੈਂਪਲਾਂ ਬਾਅਦ 'ਚ ਕੀ ਕਰਦੇ ਹੋਣਗੇ?
ਇਹ ਸਰ ਪਵਨ ਜੀ, ਇੱਕ ਬਹੁਤ ਵੱਡੀ ਇਹ ਤੁਸੀਂ ਜਿਹੜੀ ਗੱਲ ਕੀਤੀ ਆ ਕਿ ਸੈਂਪਲ ਲਏ ਜਾਂਦੇ ਆ।
ਸਿਰਫ ਡਰਾਉਣ ਦੇ ਤੌਰ ਤੇ ਇੱਕ ਆਪਾਂ ਸੈਂਪਲ ਕੁਝ ਦੁਕਾਨਾਂ ਦੇ ਜਾ ਕੇ ਆਪਾਂ ਸੈਂਪਲ ਲੈ ਲੈਂਦੇ ਹਾਂ ਕਿ ਇਹ ਸੈਂਪਲ ਤੁਹਾਡੇ ਲੈ ਕੀਤੇ ਗਏ ਆ, ਤੇ ਜ਼ਿਆਦਾਤਰ ਇਸ ਦੀਆਂ ਰਿਪੋਰਟਾਂ ਜਿਹੜੀਆਂ ਕੋਈ ਵੀ ਜਨਤਕ ਨਹੀਂ ਕੀਤੀਆਂ ਜਾਂਦੀਆਂ। ਕਿਹੜੇ ਦੁਕਾਨਦਾਰ ਅੱਜ ਤੱਕ, ਜਦੋਂ ਤੱਕ ਮੈਂ ਆਪਣੀ ਹੋਸ਼ ਸੰਭਾਲੀ ਆ, ਮੈਂ ਅੱਜ ਤੱਕ ਕਿਸੇ ਵੀ ਹਲਵਾਈ ਦੀ ਦੁਕਾਨ ਨੂੰ ਇਹ ਸੀਲ ਹੋਇਆ ਨਹੀਂ ਵੇਖਿਆ ਕਿ ਇਹ ਸਿਹਤ ਵਿਭਾਗ ਵੱਲੋਂ ਇਸ ਦੀ ਸੈਂਪਲ ਲਏ ਗਏ, ਇਹਦੇ ਸੈਂਪਲ ਜਿਹੜੇ ਖਰਾਬ ਕੀਤੇ ਗਏ ਤੇ ਇਹ ਜਿਹੜੀ ਆ ਮਠਿਆਈ ਨਹੀਂ। ਖਾਸ ਕਰਕੇ ਹਾਂ, ਇੱਕ ਦੋ ਵਾਰੀ ਮੈਂ ਇਹ ਚੀਜ਼ ਜ਼ਰੂਰ ਰੱਖੀ ਗਈ ਤੇ ਉਹ ਮਠਿਆਈ ਜਦੋਂ ਸੈਂਪਲ ਲੈਣ ਕੇ ਉਹ ਮਠਿਆਈ ਗੰਦੀ ਬਣਦੀ ਪਈ ਸੀ ਤੇ ਉਹ ਮਠਿਆਈ ਜਿਹੜੀ ਆ ਆਪਾਂ ਅ, ਖਤਮ ਕਰ ਦਿੱਤੀ ਗਈ, ਉਹ ਖਰਾਬ ਡੋਲ ਦਿੱਤੀ ਗਈ। ਪਰ ਮੈਂ ਅੱਜ ਤੱਕ ਇਹ ਚੀਜ਼ ਦਾ ਵੇਖ, ਕਿਉਂਕਿ ਇਹ ਨਹੀਂ ਵੇਖਿਆ ਗਿਆ ਕਿ ਕੋਈ ਵੀ ਦੁਕਾਨ ਜਿਹੜੀ ਆ ਪੱਕੇ ਤੌਰ ਤੇ ਸੀਲ ਕੀਤੀ ਜਾਵੇ ਕਿ ਇਹ ਬੰਦਾ ਜਿਹੜਾ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਿਹਾ। ਜਿੱਦਾਂ ਤੁਸੀਂ ਡੇਅਰੀਆਂ ਦੀ ਵੀ ਗੱਲ ਕੀਤੀ ਗਈ, ਇੱਕ ਬਹੁਤ ਵੱਡੀ ਸਰਵੇ ਰਿਪੋਰਟ ਆਉਂਦੀ ਆ ਕਿ ਜਿਹੜਾ ਆ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਿਹੜਾ ਆ ਦੁੱਧ ਦੀਆਂ ਚੀਜ਼ਾਂ ਜਿਹੜੀਆਂ ਬਹੁਤ ਮਸ਼ਹੂਰ ਹੁੰਦੀਆਂ ਸੀ, ਘਿਓ ਸਾਡੇ ਪੰਜਾਬ ਦਾ ਲੋਕੀ ਸਿਹਤਮੰਦ ਬਹੁਤ ਮਸ਼ਹੂਰ ਹੁੰਦੇ ਸੀ, ਪਰ ਸਾਡੇ ਅੱਜ ਪੰਜਾਬ ਦੇ ਜਿਹੜਾ ਆ ਦੁੱਧ, ਲੋਕੀ ਦੁੱਧ ਦੀ ਵਰਤੋਂ ਕਰਦੇ ਆ, ਪਰ ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਉਹ ਨਕਲੀ ਜਿਹੜਾ ਆ ਦੁੱਧ, ਦਹੀਂ, ਪਨੀਰ ਤੇ ਖੋਇਆ, ਖੋਏ ਦੀ ਜਿਹੜੀਆਂ ਮਠਿਆਈਆਂ ਬਣਦੀਆਂ, ਨਕਲੀ ਜਿਹੜਾ ਆ ਉਹ ਬਹੁਤ ਜ਼ਿਆਦਾ ਜਿਹੜਾ ਆ ਉਹਦੇ ਨਾਲ ਮਠਿਆਈਆਂ ਬਣਦੀਆਂ ਪਈਆਂ। ਤੇ ਕਿਉਂ ਆਪਾਂ ਪਿੰਡਾਂ ਦੇ ਵਿੱਚ ਹੀ ਜਾ ਕੇ ਵੇਖ ਲਈਏ ਕਿ ਪਿੰਡਾਂ ਦੇ ਵਿੱਚ ਵੀ ਜਿਹੜਾ ਆ ਦੁੱਧ ਦੀ ਜਿਹੜੀ ਆ ਇੰਨੀ ਕੁ ਜ਼ਿਆਦਾ ਕਿੱਲਤ ਆ ਗਈ ਹੈ ਕਿ ਜਿੰਨਾ ਕੁ ਦੁੱਧ ਉੱਥੇ ਡੰਗਰਾਂ ਨਾਲੋਂ ਮਿਲਦਾ ਹੈ, ਚਵਾਵਾਂ ਦੁੱਧ ਮਿਲਦਾ ਹੈ, ਤੇ ਉਹ ਲਾਗੇ ਲਾਗੇ ਪਿੰਡਾਂ 'ਚ ਹੀ ਵਿਕ ਜਾਂਦਾ। ਪਰ ਤੁਸੀਂ ਅੱਜ ਤੁਹਾਡੇ ਘਰਾਂ 'ਚ ਪ੍ਰੋਗਰਾਮ ਹੋਵੇ ਪਵਨ ਜੀ, ਤੁਸੀਂ ਕਿਸੇ ਡੇਅਰੀ ਤੇ ਜਾਓ ਕਿ ਮੈਨੂੰ ਇੰਨਾ ਖੋਆ ਚਾਹੀਦਾ, ਇੰਨੀ ਪਨੀਰ ਚਾਹੀਦਾ, ਚਾਹੇ ਤੁਸੀਂ ਪੰਜ ਸੌ ਕਿਲੋ ਦੀ ਡਿਮਾਂਡ ਕਰ ਲਓ, ਤੁਹਾਨੂੰ ਉਹ ਅਗਲੇ ਦਿਨ ਉਹ ਪੰਜ ਸੌ ਤੋਂ ਸੱਤ ਸੌ ਕਿਲੋ ਜਿਹੜਾ ਖੋਆ ਵੀ ਮਿਲ ਜਾਏਗਾ।
ਮਿਲ ਜੂਗਾ ਸਰ, ਉਹ ਕਿੱਦਾਂ ਮਿਲੂਗਾ? ਉਹ ਕਿੱਦਾਂ ਮਿਲੂਗਾ? ਪਰ ਆਪਾਂ ਸਾਰਾ ਭਲੀ ਭਾਂਤੀ ਜਾਣਦੇ, ਸਿਹਤ ਵਿਭਾਗ ਵੀ ਭਲੀ ਭਾਂਤੀ ਜਾਣਦਾ ਕਿ ਇੰਨੇ ਪਬਲਿਕ, ਇੰਨੇ ਲੋਕ ਇੱਕ ਰਾਤ ਵਿੱਚ, ਮੈਂ ਜਿਵੇਂ ਕਹਾਂ ਤੇ ਮੈਨੂੰ ਸਵੇਰੇ ਦਸ ਕੁਇੰਟਲ ਦੁੱਧ ਚਾਹੀਦਾ, ਤੇ ਇੱਕ ਰਾਤ ਦੁੱਧ ਦਸ ਕੁਇੰਟਲ ਦੁੱਧ ਕਿੱਥੋਂ ਆ ਜਾਊਗਾ ਜੀ? ਸਾਰੇ ਲੋਕ ਭਲੀ ਭਾਂਤੀ ਜਾਣਦੇ ਨੇ। ਸ਼ਹਿਰ 'ਚ ਬਹੁਤ ਸਾਰੀ ਦੁਕਾਨਾਂ, ਬਹੁਤ ਡੇਅਰੀਆਂ, ਵੱਡੇ ਵੱਡੇ ਸ਼ੋਰੂਮ ਹੈਗੇ ਮਠਿਆਈਆਂ ਦੀਆਂ, ਛੋਟੀਆਂ ਦੁਕਾਨਾਂ ਵੀ ਹੈਗੀਆਂ, ਪਰ ਜਿਹੜੇ ਸੈਂਪਲ ਦੇ ਅੱਗੇ ਵੇਖੇ ਨਾ, ਛੋਟੀਆਂ ਦੁਕਾਨਾਂ ਤੇ ਇਕੱਲੇ ਜਾ ਕੇ ਸਿਹਤ ਵਿਭਾਗ ਜਾਂਦਾ, ਉਹ ਸੈਂਪਲ ਲੈ ਆਉਂਦੇ ਜਾ ਕੇ, ਤੇ ਜਦੋਂ ਮੀਡੀਆ ਕਰਦੇ ਆ, ਉਹ ਵੱਡੀਆਂ ਦੁਕਾਨਾਂ ਕਰਦੇ ਆ। ਕਰਨ ਤੋਂ ਬਾਅਦ ਵੀ ਕੋਈ ਵੀ ਪ੍ਰੈਸ ਨੋਟ ਨਹੀਂ ਜਾਰੀ ਕਰਦੇ, ਕੋਈ ਪ੍ਰੈਸ ਕਾਨਫਰੰਸ ਨਹੀਂ ਕਰਦੇ ਕਿ ਲਓ ਤਰਨ ਤਾਰਨ ਮੀਡੀਆ ਬੁਲਾਓ, ਪ੍ਰੈਸ ਕਾਨਫਰੰਸ ਕਰਦੇ ਕਿ ਅੱਜ ਕਿੰਨੀਆਂ ਦੁਕਾਨਾਂ ਤਰਨ ਤਾਰਨ ਦੇ ਸੈਂਪਲ ਪਾਏ ਗਏ, ਆਹ ਰਿਪੋਰਟ ਨਕਲੀ ਪਾਏ ਗਏ, ਆਹ ਚੀਜ਼ ਨਸ਼ਟ ਕੀਤੀ, ਬਰਾਮਦ ਕੀਤੀ ਹੈ। ਇਹੋ ਜਿਹੀ ਆਇਤਾਂ ਕੋਲ ਸਾਹਮਣੇ ਨੇ ਕਿ ਇਹ ਚੀਜ਼ ਨੂੰ ਆਪਾਂ ਕਾਲਾ ਬਜ਼ਾਰੀ, ਕਾਲੀ ਚੋਰੀ, ਆਪਾਂ ਕਿਵੇਂ ਇਹਨੂੰ ਇਹਨੂੰ ਬਾਹਰ ਬਾਹਰ ਦਿਖਾਏਗੇ?
ਨਹੀਂ ਪਵਨ ਜੀ, ਤੁਹਾਡੀ ਇੱਥੇ ਗੱਲ ਮੈਂ ਥੋੜੀ ਡਿਨਾਈ ਕਰਦਾ ਕਿ ਹੋ ਸਕਦਾ ਆ ਕਿ ਜਿੱਦਾਂ ਸਿਹਤ ਵਿਭਾਗ ਜਿਹੜਾ ਆ ਛੋਟੀਆਂ ਦੁਕਾਨਾਂ ਤੇ ਜਾਂਦਾ ਜਾਂ ਵੱਡੀਆਂ ਦੁਕਾਨਾਂ ਤੇ ਜਾਂਦਾ ਆ, ਹਰ ਕੋਈ ਛੋਟੀ ਜਾਂ ਵੱਡੀ ਚੀਜ਼ ਨੂੰ ਆਪਾਂ ਡਿਨਾਈ ਨਹੀਂ ਕਰਦੇ ਕਿ ਜੇ ਉਹ ਛੋਟੀ ਦੁਕਾਨ ਤੇ ਚੀਜ਼ ਹੈ ਤੇ ਉਹ ਮਾੜੀ ਹੈ, ਜੇ ਵੱਡੀ ਦੁਕਾਨ ਤੇ ਚੀਜ਼ ਬਣਾ ਰਿਹਾ ਤੇ ਉਹ ਮਾੜੀ ਹੈ।
ਆਪਾਂ ਇਹ ਚੀਜ਼ ਨੂੰ ਲੈ ਕੇ ਚੱਲਦੇ ਹਾਂ। ਸਕਦਾ ਹੈ ਕਿ ਠੀਕ ਹੈ, ਜਿੱਦਾਂ ਤੁਸੀਂ ਮੀਡੀਆ ਦੀ ਗੱਲ ਕੀਤੀ ਕਿ ਸਾਨੂੰ ਮੀਡੀਆ ਵਾਲੇ ਨੂੰ ਨਾਲ ਲੈ ਕੇ ਜਾਣਾ ਚਾਹੀਦਾ ਆ।
ਬਿਲਕੁਲ।
ਇਹ ਚੀਜ਼ ਹੋ ਜਾਂਦਾ ਕਿ ਜਦੋਂ ਸਿਹਤ ਵਿਭਾਗ ਕਿਸੇ ਚੀਜ਼ ਦੇ, ਹਰ ਕੋਈ ਬੰਦਾ ਚੋਰ ਨਹੀਂ ਹੁੰਦਾ, ਹਰ ਕੋਈ ਬੰਦਾ ਸਾਧ ਨਹੀਂ ਹੁੰਦਾ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਹਾਂ, ਕੁਝ ਲੋਕਾਂ ਕਰਕੇ ਜਿਹੜਾ ਆ ਉਹ ਕੁਝ ਲੋਕਾਂ ਦੇ ਕਰਕੇ, ਕੁਝ ਐਸੇ ਜਿਹੇ ਬੰਦਿਆਂ ਕਰਕੇ ਕਿ ਉਹ ਚੀਜ਼ ਦਾ ਜਿਹੜਾ ਮਹਿਕਮਾ ਦਾ ਮਹਿਕਮਾ ਹੀ ਜਿਹੜਾ ਆ ਉਹ ਉਹ ਮਾੜਾ ਮੰਨਿਆ ਜਾਂਦਾ। ਮਠਿਆਈ ਜਿਹੜੀ ਆ ਉਹ ਮਠਿਆਈ ਮਾੜੀ ਨਹੀਂ, ਲੋਕੀ ਪੁਸ਼ਤਾਂ ਤੋਂ ਸਾਡੇ ਸਾਡੇ ਜਿਹੜੇ ਆ ਪਿਓ ਦਾਦੇ ਪੀੜ੍ਹੀਆਂ ਜਿਹੜੀਆਂ ਮਠਿਆਈਆਂ ਖਾ ਰਹੇ ਆ, ਮਠਿਆਈਆਂ ਕੱਲੀ ਨਹੀਂ। ਹਾਂ, ਕੁਝ ਬੰਦਿਆਂ ਕਰਕੇ ਜਿਹੜਾ ਮਠਿਆਈ ਦਾ ਨਾਮ ਬਦਨਾਮ ਹੋ ਗਿਆ, ਕੁਝ ਦੇ ਮਠਿਆਈਆਂ ਕਰਕੇ ਡੇਅਰੀਆਂ ਵਾਲੇ ਦਾ ਨਾਮ ਬਦਨਾਮ ਹੋ ਗਿਆ। ਜਿੱਦਾਂ ਤੁਹਾਡੀ ਮੈਂ ਗੱਲ ਤੋਂ ਕੀਤਾ ਕਿ ਹਾਂ, ਸੈਂਪਲ ਵਿਭਾਗ ਜਦੋਂ ਆਪਣੇ ਨਾਲ ਸਾਨੂੰ ਮੀਡੀਆ ਵਾਲਿਆਂ ਨੂੰ ਲੈ ਜਾਂਦਾ ਤੇ ਉਹਦੀ ਦੁਕਾਨ ਦੇ ਸੈਂਪਲ ਚੈੱਕ ਕਰਦੇ ਆ, ਤੇ ਲੋਕਾਂ ਦੇ ਵਿੱਚ ਜਿਹੜਾ ਆ ਉਹਨਾਂ ਦਾ ਕਹਿਣਾ ਹੈ ਕਿ ਹਾਂ ਜੀ, ਇਹ ਕਿਤੇ ਸੈਂਪਲ ਜਿਹੜੇ ਸਹੀ ਵੀ ਹੁੰਦੇ ਆ, ਸਹੀ ਵੀ ਹੁੰਦੇ ਤੇ ਇਹਨਾਂ ਦਾ ਜਿਹੜਾ ਉਹ ਨਾ ਖਰਾਬ ਹੋ ਸਕਦਾ। ਪਰ ਇੱਥੇ ਮੇਰੀ ਥਿੰਕਿੰਗ ਇਹ ਆ ਕਿ ਹਾਂ, ਅਸੀਂ ਵੀ ਲੋਕ ਜਿਹੜੇ ਮੀਡੀਆ ਵਾਲੇ ਆ, ਅਸੀਂ ਇਸੇ ਖਬਰ ਨੂੰ ਲਈਏ ਕਿ ਇਹਦਾ ਜਿਹੜਾ ਉਹ ਸੈਂਪਲ ਚੈੱਕ ਕੀਤਾ ਗਿਆ, ਨਾ ਕਿ ਸੈਂਪਲ ਰਿਜੈਕਟ ਕੀਤਾ ਗਿਆ। ਸਾਡੀ ਹਮੇਸ਼ਾ ਇਹ ਡਿਮਾਂਡ ਰਹੀ ਆ ਮਹਿਕਮੇ ਦੇ ਅੱਗੇ, ਤੁਸੀਂ ਸੈਂਪਲ ਲਓ, ਸੈਂਪਲ ਲਾ ਕੇ ਕਿੰਨੇ ਚਿਰ ਤੱਕ ਜਿਹੜਾ ਆ ਉਹ ਚੀਜ਼ ਦਾ ਸੈਂਪਲ ਦਾ ਰਿਪੋਰਟ ਕੀ ਆਉਂਦੀ ਆ, ਰਿਪੋਰਟ ਜਿਹੜੀ ਆ ਲੋਕਾਂ ਦੇ ਕਿਚਨ ਤੱਕ।
ਫਾਸਟ ਫੂਡ ਦੀ ਰੇਹੜੀਆਂ ਕਿੰਨੇ ਸਾਲ ਸਾਲ ਲੱਗਦੀਆਂ ਨੇ ਬਾਜ਼ਾਰਾਂ ਦੇ ਵਿੱਚ। ਫਾਸਟ ਫੂਡ ਜਿਹੜੀਆਂ ਉਸੇ ਤਰ੍ਹਾਂ ਚਟਨੀਆਂ, ਉਸੇ ਤਰ੍ਹਾਂ ਸਪਰਿੰਗ ਰੋਲ ਬਣਦੇ ਪਏ, ਉਸੇ ਤਰ੍ਹਾਂ ਉਸੇ ਤੇਲ 'ਚ ਬਣਦੇ ਪਏ। ਆਮ ਆਪਾਂ ਵੇਖਦੇ ਹਾਂ ਲੋਕਾਂ ਬਾਜ਼ਾਰ ਮਿਲੇ, ਕਦੀ ਵੀ ਕਿਤੇ ਵੀ ਤੇਲ ਦਾ ਕੋਈ ਸੈਂਪਲ ਲਿਆ ਨਹੀਂ ਵੇਖਿਆ ਗਿਆ, ਨਾ ਸਾਨੂੰ ਕੋਈ ਅੱਜ ਤੱਕ ਪ੍ਰੈਸ ਆਇਆ ਵਾ ਕਿ ਅਸੀਂ ਆਹ ਤੇਲ ਸੈਂਪਲ ਲੈ ਗਏ ਆ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਹੀ ਬਾਰਿਸ਼ ਸਿਹਤ ਭਾਰ ਨਜ਼ਰ ਆਉਂਦਾ ਵਾ ਬਾਜ਼ਾਰਾਂ ਵਿੱਚ। ਉਸ ਤੋਂ ਪਹਿਲਾਂ ਬਾਕੀ ਸਮੇਂ ਦੀ ਕਿ ਬਾਕੀ ਸਮੇਂ ਵੀ ਤੁਹਾਨੂੰ ਲੱਗਦਾ ਚੈਕਿੰਗ ਹੋਣੀ ਚਾਹੀਦੀ ਹੈ ਹਰ ਸਮੇਂ, ਮਹੀਨੇ ਬਾਅਦ ਰਿਪੋਰਟ ਜਿਹੜੇ ਛਾਪਾ ਮਾਰਿਆ, ਫੜਿਆ, ਬਰਾਮਦ ਹੋਈ ਹੈ, ਦੱਸਿਆ ਕਿ ਆਹ ਚੀਜ਼ ਨਾ ਖਾਓ, ਇਹ ਚੀਜ਼ ਹਾਨੀਕਾਰਕ ਸਿਹਤ ਲਈ।
ਤੇ ਪਵਨ ਜੀ, ਤੁਹਾਨੂੰ ਇੱਕ ਤੇਲ ਦੀ ਗੱਲ ਕਰਨੀ ਆ। ਤਰਨ ਤਾਰਨ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਤੇਲ ਦੀਆਂ ਬੋਤਲਾਂ ਜਿਹੜੀਆਂ ਉਹ ਭਰੀਆਂ ਜਾਂਦੀਆਂ, ਕਈ ਤਰ੍ਹਾਂ ਦਾ ਤੇਲ ਭਰਿਆ ਜਾਂਦਾ, ਪਰ ਸ਼ਰੇਆਮ ਹੀ ਜਿਹੜਾ ਉਹ ਵੱਡੇ ਜਿਹੜੀ ਮਿਲਾਵਟੀ ਦੇ ਵਿੱਚ ਮਿਲਾਵਟ ਹੁੰਦੀ ਆ ਤੇਲ ਦੇ ਵਿੱਚ, ਉਹ ਬੜੇ ਵੱਡੇ ਲੈਵਲ ਤੇ ਜਿਹੜਾ ਉਹ ਤਰਨਤਾਰਨ ਦੇ ਵਿੱਚ ਵੱਡੇ ਵੱਡੇ ਟੈਂਕਰ ਭਰ ਕੇ ਆ ਜਾਂਦੇ, ਟੈਂਕਰ ਟੈਂਕਰ ਭਰ ਕੇ ਆ ਜਾਂਦੇ ਆ, ਪਰ ਉਹ ਅੱਜ ਤੱਕ ਅਸੀਂ ਵੀ ਨਹੀਂ ਵੇਖਿਆ ਕਿ ਉਹ ਉਸ ਚੀਜ਼ ਨੂੰ ਫੜਿਆ ਗਿਆ ਹੋਵੇ। ਰੇਹੜੀਆਂ ਦੀ ਤੁਸੀਂ ਗੱਲ ਕੀਤੀ, ਸਵੇਰੇ ਜਿਹੜਾ ਆ ਤੁਸੀਂ ਰੇਹੜੀਆਂ ਦਾ ਕੰਮ ਆ ਸ਼ਾਮੀ ਲਾਉਣਾ। ਜੰਕ ਫੂਡ ਜਿਹੜਾ ਆ ਪ੍ਰਵਾਸੀ ਲਾ ਰਹੇ ਆ ਜਾਂ ਜਿਹੜਾ ਆ ਉਹ ਗਰੀਬ ਵਰਗ ਜਿਹੜਾ ਉਹ ਸ਼ਾਮ ਸ਼ਾਮ ਨੂੰ ਰੇਹੜੀ ਵਿਚਾਰੇ ਲਾਉਂਦੇ ਆ।
ਸ਼ਾਮ ਨੂੰ ਬਾਜ਼ਾਰਾਂ ਦੇ ਵਿੱਚ ਲਾ ਰਹੀ।
ਉਸ ਵੇਲੇ ਜਿਹੜਾ ਆ ਮਹਿਕਮਾ ਜਿਹੜਾ ਉਹ ਘੱਟ ਹੋ ਜਾਂਦਾ। ਅੱਜ ਤੱਕ ਕਰੋਨਾ ਵੇਲੇ ਕਰੋਨਾ ਵੇਲੇ ਮੈਂ ਇਹ ਚੀਜ਼ ਵੇਖੀ ਸੀ ਜ਼ਰੂਰ ਕਿ ਜਿਹੜਾ ਮਹਿਕਮਾ ਆ ਉਹ ਜਾ ਕੇ ਹਰ ਰੇਹੜੀ ਤੇ ਜਾ ਕੇ ਜਾਂ ਲੋਕਾਂ ਤੱਕ, ਉਦੋਂ ਲੋਕਾਂ ਦੀ ਆਵਾਜ਼ ਬਣੀ ਸੀ, ਲੋਕਾਂ ਨੇ ਕਿਹਾ ਸੀ ਕਿ ਇਹ ਮਹਿਕਮੇ ਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਇਸ ਕੰਮ ਕਰੂਗਾ ਤਾਂ ਫੇਰ ਹੀ ਲੋਕਾਂ ਦਾ ਜਿਹੜਾ ਆ ਉਹ ਜਿਹੜੀ ਸਿਹਤ ਜਿਹੜੀ ਬਚ ਸਕੂਗੀ, ਲੋਕੀ ਜਿਹੜੇ ਜਾਨ ਉਹਨਾਂ ਦੀ ਬਚ ਸਕੂਗੀ।
ਬਿਲਕੁਲ, ਬਿਲਕੁਲ, ਬਿਲਕੁਲ।
ਇਹਨਾਂ ਨੇ ਉਸ ਵੇਲੇ ਜਾ ਕੇ ਰੇਹੜੀ ਵਾਲਿਆਂ ਨੇ ਕੈਪਾਂ ਵੀ ਪਵਾਈਆਂ, ਠੀਕ ਆ, ਸਰਕਾਰੀ ਤੌਰ ਤੇ ਜਿਹੜਾ ਸਮਾਨ ਆਇਆ, ਠੀਕ ਹੈ, ਦਸਤਾਨੇ ਪਵਾਏ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਕੱਪੜੇ ਬੰਨੋ, ਕੱਪੜੇ, ਹਰ ਚੀਜ਼ ਦੀ ਹਦਾਇਤਾਂ ਦਿੱਤੀਆਂ ਗਈਆਂ। ਤੇ ਮੈਂ ਤੁਹਾਨੂੰ ਇਹ ਚੀਜ਼ ਦੀ ਮੰਨ ਕੇ ਆਪਣੀ ਖੁਸ਼ੀ ਵੀ ਹੋਊਗੀ, ਉਸ ਵੇਲੇ ਲੋਕਾਂ ਨੇ ਜਿਹੜਾ ਆ ਜਦੋਂ ਉਹਨਾਂ ਨੂੰ ਅਵੇਅਰਨੈਸ ਕੀਤਾ, ਜਦੋਂ ਉਹਨਾਂ ਨੂੰ ਜਾਗਰੂਕ ਕੀਤਾ ਕਿ ਇਹ ਚੀਜ਼ ਦੇ ਨਾਲ ਤੁਹਾਡੇ ਬੱਚੇ, ਹਾਂ, ਲੋਕ ਵੀ ਖੁਸ਼ ਹੋਏ।
ਲੋਕ ਵੀ ਖੁਸ਼ ਹੋਏ ਚੀਜ਼, ਪਰ ਇਹ ਚੀਜ਼ ਥੋੜਾ ਸਮਾਂ ਕਿਉਂ ਦੇਖਣ ਨੂੰ ਮਿਲੀ, ਬਾਅਦ ਚ ਨਹੀਂ ਦੇਖਣ ਨੂੰ ਮਿਲੀ ਕਿਤੇ?
ਤੇ ਇਹ ਥੋੜਾ ਸਮਾਂ ਭਾਵੇਂ ਜੀ ਤਾਂ ਮਿਲੀ ਕਿ ਉਸ ਤੋਂ ਬਾਅਦ ਇਸ ਚੀਜ਼ ਦਾ ਕੰਮ ਹੀ ਨਹੀਂ ਹੋਇਆ।
ਜੇ ਆਪਾਂ ਹਾਂ, ਲਗਾਤਾਰ, ਕਿਉਂਕਿ ਜਿਹੜਾ ਇਹ ਸ਼ਾਮ ਨੂੰ ਰੇਹੜੀ ਵੀ ਜਿਹੜੀ ਚੱਲਦੀ ਹੈ, ਚੀਜ਼ ਲੱਗਦੀ ਹੈ, ਤੇ ਇਹ ਚੀਜ਼ ਤਾਂ ਆਪਾਂ ਨੂੰ ਵੀ ਪਤਾ ਕਿ ਜ਼ਿਆਦਾਤਰ ਲੋਕ ਜਿਹੜੇ ਇਹ ਪੜ੍ਹੇ ਲਿਖੇ ਘੱਟ ਹੋਣ ਕਰਕੇ ਇਹ ਚੀਜ਼ ਚੱਲਦੀ ਹੈ।
ਇਹ ਤੇ ਵਰਕ ਨਹੀਂ ਕੀਤਾ ਗਿਆ ਬਾਅਦ ਚ, ਵਰਕ ਨੂੰ ਕੰਟੀਨਿਊ ਹੋਣਾ ਚਾਹੀਦਾ ਹੈ। ਹੂੰ
ਇਹਨਾਂ ਨੂੰ ਜਿਹੜੀਆਂ ਪਿੱਛੇ ਸੋਸਾਂ, ਸਸਤੀ ਸੋਸ ਆ ਜਾਂਦੀ ਆ, ਠੀਕ ਹੈ, ਇਹਨਾਂ ਨੂੰ ਨਾ ਪਤਾ ਹੋਣ ਕਰਕੇ ਇਹ ਸਸਤੀ ਚੀਜ਼ ਵਰਤ ਕੇ ਜਿਹੜਾ ਲੋਕਾਂ ਨੂੰ ਜ਼ਹਿਰ ਖਵਾ ਰਹੇ ਆ। ਮੈਂ ਤੁਹਾਡੀ ਗੱਲ ਰੋਕਦਾ ਨਾ ਕਿ ਤਰਨਤਾਰਨ ਦੇ ਵਿੱਚ ਅਸੀਂ ਆਪ ਆਪਣੇ ਲੈਵਲ ਤੇ ਕਈ ਵਾਰੀ ਵੇਖਿਆ ਕਿ ਵੱਡੇ ਵੱਡੇ ਥ੍ਰੀ ਵੀਲਰ ਭਰ ਕੇ ਥ੍ਰੀ ਵੀਲਰ ਭਰ ਕੇ ਜਿਹੜਾ ਆ ਉਹ ਨਿਊਡਲਾਂ ਦੇ, ਕੱਚੇ ਨਿਊਡਲਾਂ ਦੇ ਆ ਰਹੇ ਆ, ਸੋਸਾਂ ਆ ਰਹੀਆਂ ਆ, ਚਾਂਪਾ ਉਹ ਵੇਖੋ, ਪਹਿਲੋਂ ਨਵੀਂ ਨਵੀਂ ਜਦੋਂ ਚਾਂਪ ਸ਼ੁਰੂ ਹੋਈ ਸੀ, ਲੋਕੀ ਕਹਿੰਦੇ ਸੀ ਕਿ ਯਾਰ ਸੋਇਆ ਚਾਂਪ ਖਾਣੀ ਆ, ਹਨਾ, ਉਹ ਨਿਊਟਰੀ ਦੀ ਚਾਂਪ ਹੁੰਦੀ ਆ, ਹਨਾ।
ਹੂੰ ਕੱਚੇ ਚਾਂਪਾਂ ਆ ਰਹੀਆਂ, ਬਹੁਤ ਕੁਝ ਆ ਰਿਹਾ, ਸੋਇਆ ਚਾਂਪ ਆ ਰਹੀਆਂ।
ਤੇ ਪਰ ਹੁਣ ਦੀ ਡੇਟ ਦੇ ਵਿੱਚ ਆ ਕੇ ਦੇਖੋ ਕਿੰਨੀ ਗੰਦੀ ਚਾਂਪ ਆ। ਉਹ ਬੱਚਿਆਂ ਨੂੰ ਪਹਿਲੋਂ ਤੇ ਜਿਹੜਾ ਉਹ ਮਾਂ ਪਿਓ ਡਰ ਗਏ, ਪਰ ਪਰ ਬੱਚਿਆਂ ਦੀ ਬੱਚੇ ਜਾ ਕੇ ਆਪਣੇ ਆਪ ਜਾ ਕੇ ਜਦੋਂ ਚੀਜ਼ ਖਾ ਲੈਂਦੇ ਆ ਤੇ ਬੱਚੇ ਉਹ ਬਿਮਾਰ ਹੋ ਜਾਂਦੇ ਆ, ਬਿਮਾਰ ਹੋ ਜਾਂਦੇ ਆ।
ਹੁਣ ਮਾਂ ਪਿਓ ਡਰ ਗਏ ਆ ਚੀਜ਼ ਖਵਾਉਣ ਤੋਂ ਕਿ ਹੁਣ ਨਹੀਂ ਖਵਾਉਣੀ। ਬਿਮਾਰ ਹੈ।
ਪਰ ਮਹਿਕਮੇ ਵੱਲੋਂ ਸਭ ਤੋਂ ਮ- ਨਿਕੰਮਾ ਮਹਿਕਮਾ ਜੇ ਮੰਨਦਾ ਤੇ ਇਸ ਮਹਿਕਮੇ ਨੂੰ ਮੰਨਦਾ ਆ ਕਿ ਇਸ ਇੰਨੀ ਇੰਨੀ ਤਨਖਾਹ ਲੈਣ ਦੇ ਬਾਵਜੂਦ, ਐਡੀ ਐਡੀ ਮੋਟੀ ਤਨਖਾਹ ਲੈਣ ਦੇ ਬਾਵਜੂਦ ਵੀ ਇਹ ਜਿਹੜੀ ਆ ਅਵੇਅਰਨੈਸ ਨਹੀਂ ਫੈਲਾ ਰਹੇ, ਲੋਕਾਂ ਦੇ ਅੱਗੇ ਨਹੀਂ ਚੀਜ਼ ਆ ਰਹੇ। ਪਵਨ ਜੀ, ਤੁਸੀਂ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਸੀ ਕਿ ਮਹਿਕਮੇ ਜਿਹੜਾ ਆ ਉਹ ਨਹੀਂ ਕੰਮ ਕਰਦਾ। ਤੁਸੀਂ ਸ਼ੁਰੂਆਤ ਕੀਤੀ ਸੀ ਤਿਉਹਾਰ ਆ ਰਹੇ, ਸਾਡੇ ਜਦੋਂ ਤਿਉਹਾਰ ਹੁੰਦੇ ਸੀ, ਖੁਸ਼ੀਆਂ ਖੇੜੇ ਲੈ ਕੇ ਹੁੰਦੇ ਸੀ, ਤੇ ਸਭ ਤੋਂ ਪਹਿਲਾਂ ਜਦੋਂ ਖੁਸ਼ੀਆਂ ਖੇੜੇ ਹੁੰਦੀਆਂ ਸੀ ਤੇ ਸਾਡੇ ਦੇ ਵਿੱਚ ਹੁੰਦਾ ਸੀ ਕਿ ਅਸੀਂ ਖੁਸ਼ੀ ਮਨਾਉਣੀ ਆ, ਇੱਕ ਦੂਜੇ ਨੂੰ ਮੂੰਹ ਮਿੱਠਾ ਕਰਾਉਣਾ, ਤੇ ਉਹ ਪਵਨ ਜੀ ਇੱਕ ਦੂਜੇ ਦੇ ਘਰ ਅਸੀਂ ਮਠਿਆਈਆਂ ਲੈ ਕੇ ਜਾਂਦੇ ਸਾਂ।
ਹਾਂ, ਮਠਾਈਆਂ ਦੇ ਕੇ ਆਉਣੀਆਂ। ਤੇ ਹੁਣ ਲੱਗਦਾ ਨਹੀਂ ਇੱਕ ਦੂਜੇ ਨੂੰ ਵੀ ਬਿਮਾਰੀਆਂ ਵੰਡ ਰਹੇ ਆ, ਜੋ ਹਾਲਾਤ ਬਣ ਚੁੱਕੇ ਨੇ, ਜਿਸ ਤਰ੍ਹਾਂ ਦੀ ਸਿਸਟਮ ਚੱਲ ਰਿਹਾ ਵਾ।
ਹਾਂ। ਪਵ- ਪਵਨ ਜੀ, ਇਹ ਤੁਹਾਡੀ ਬਿਲਕੁਲ ਗੱਲ ਠੀਕ ਹੈ, ਬਿਮਾਰੀਆਂ ਵੰਡ ਲਿਆ। ਇੱਥੋਂ ਤੱਕ ਕਿ ਕਈ ਲੋਕ ਜਿਹੜਾ ਇੰਨਾ ਕੁ ਜ਼ਿਆਦਾ ਡਰ ਚੁੱਕੇ ਆ ਕਿ ਦਿਨ ਤਿਉਹਾਰ ਦੇ ਉੱਤੇ, ਦੀਵਾਲੀ ਜਾਂ ਹੋਰ ਚੀਜ਼ਾਂ ਦੇ ਉੱਤੇ, ਦੁਸਹਿਰੇ ਦੇ ਉੱਤੇ, ਜਿੱਦਾਂ ਨਰਾਤੇ ਚੱਲ ਰਹੇ ਆ, ਬਹੁਤ ਸੋਹਣੇ ਤਿਉਹਾਰ ਆ ਰਹੇ ਆ, ਅੱਗੇ ਤਿਉਹਾਰ ਗਏ ਵੀ ਆ, ਪਿੱਛੇ ਰੱਖੜੀ ਦਾ ਤਿਉਹਾਰ ਆ ਜਿਹੜਾ ਬੜਾ ਪਵਿੱਤਰ ਤਿਉਹਾਰ ਮੰਨਿਆ ਜਾਂਦਾ, ਉਦੋਂ ਮਿਠ ਪਰ ਰੱਖੜੀ ਦੇ ਵਿੱਚ ਮੈਂ ਵੇਖਿਆ ਕਿ ਜਿਹੜੇ ਲੋਕਾਂ ਨੇ ਕੀ ਕੀਤਾ, ਇੱਥੋਂ ਤੱਕ ਕਿ ਪ- ਜਿਹੜੇ ਲੋਕ ਆ ਉਹਨਾਂ ਨੇ ਕੀ ਕੀਤਾ ਕਿ ਮਠਿਆਈਆਂ ਨੂੰ ਘਟਾ ਕੇ ਲੋਕੀ ਜਿਹੜਾ ਆ ਉਹ ਬਿਸਕੁਟ ਵੱਲ ਧਿਆਨ ਦੇ, ਬਿਸਕੁਟਾਂ ਦੀਆਂ ਪੈਕਿੰਗਾਂ ਬੜੀਆਂ ਵਧੀਆ ਆ ਗਈਆਂ, ਚਿਪਸ ਕੁਰਕਰਿਆਂ ਦੀਆਂ ਪੈਕਿੰਗਾਂ ਆ ਗਈਆਂ, ਡਰਾਈ ਫਰੂਟਾਂ ਦੀਆਂ ਪੈਕਿੰਗਾਂ ਆ ਗਈਆਂ।
ਲੱਗੇ ਆ ਹੂੰ ਡਰਾਈ ਫਰੂਟ ਆ ਗਏ।
ਲੋਕੀ ਜਿਹੜਾ ਮਠਿਆਈ ਘਟਾ ਕੇ ਤੇ ਇਹ ਚੀਜ਼ ਵੱਲ ਧਿਆਨ ਦੇਣਾ ਕਿ ਨਹੀਂ, ਸ਼ਾਇਦ ਇਹ ਚੀਜ਼ਾਂ ਜਿਹੜੀਆਂ ਆ ਬਹੁਤ ਚੰਗੀਆਂ। ਪਰ ਲੋਕਾਂ ਨੂੰ ਇਹ ਡਰ ਲੱਗਣ ਲੱਗ ਪਿਆ ਕਿ ਮਠਿਆਈ ਖਵਾ ਕੇ ਸ਼ਾਇਦ ਕਿਸੇ ਨੂੰ ਅਸੀਂ ਜ਼ਹਿਰ ਤੇ ਨਹੀਂ ਪਰੋਸ ਰਹੇ, ਕਿਉਂਕਿ ਇਹ ਚੀਜ਼ ਜਿਹੜਾ ਇੰਨਾ ਜ਼ਿਆਦਾ ਜਿਹੜਾ ਮਾਹੌਲ ਜਿਹੜਾ ਆ ਕਿ ਲੋਕਾਂ ਦੇ ਡਰ ਬਣ ਗਿਆ।
ਬਿਲਕੁਲ।
ਪਰ ਇਸ ਮਹਿਕਮੇ ਨੂੰ ਕੰਮ ਕਰਨ ਦੀ ਬਹੁਤ ਜ਼ਿਆਦਾ ਲੋੜ ਆ ਤੇ ਲੋਕਾਂ ਦੇ ਵਿੱਚ ਜਾਣ ਦੀ ਬਹੁਤ ਲੋੜ ਆ।
ਬਹੁਤ ਸਾਰੇ ਇੰਨਾ ਹੀ ਨਹੀਂ ਕਿ ਬਹੁਤ ਸਾਰੀਆਂ ਦੁਕਾਨਾਂ ਤਰਨਤਾਰਨ ਚ ਹੈਗੀਆਂ ਵਾ ਜਿਹੜੇ ਚੰਗੀ ਮਠਿਆਈ ਵੇਚਦੇ ਆ, ਚੰਗਾ ਨਾਮ ਆ, ਚੰਗਾ ਕਾਰੋਬਾਰ, ਪਰ ਚੰਗਿਆਂ ਨੂੰ ਖਰਾਬ ਕਰਨ ਲਈ ਕੁਝ ਮਾੜੇ ਵਿੱਚ ਵੜ ਚੁੱਕੇ ਨੇ, ਰੰਗ ਵਾਲੀਆਂ ਮਠਿਆਈਆਂ ਵੇਚ ਰਹੇ ਨੇ, ਮਿਲਾਵਟੀ ਦੁੱਧ ਵਾਲੀਆਂ ਮਲਾਈਆਂ ਵੇਚ ਰਹੇ ਨੇ, ਜਿਸ ਕਰਕੇ ਬਾਕੀਆਂ ਨਾਲ ਵੀ ਨੁਕਸਾਨ ਹੋ ਰਿਹਾ ਹੈ। ਕੀ ਲੱਗਦਾ ਤੁਹਾਨੂੰ ਸਿਹਤ ਵਿਭਾਗ ਵੱਲੋਂ, ਕੀ ਤੁਹਾਨੂੰ ਲੱਗਦਾ ਨਾ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਹਾਲੇ ਤਿਉਹਾਰ ਪਏ ਨੇ, ਦੁਸਹਿਰਾ ਪਿਆ, ਦੀਵਾਲੀ ਪਿਆ ਵਾ, ਕਿ ਦਿਨਾਂ ਦੇ ਵਿੱਚ ਜਲਦ ਤੋਂ ਜਲਦ ਸੈਂਪਲ ਲਏ ਜਾਣ। ਦੁਕਾਨਾਂ ਵੱਡੀ ਛੋਟੀ ਕਿਸੇ ਵੀ ਮਰਜ਼ੀ, ਭਾਵੇਂ ਨਾਮਵਰ ਦੁਕਾਨ ਹੈ, ਭਾਵੇਂ ਛੋਟੀ ਦੁਕਾਨ ਹੈ, ਕੋਈ ਵੀ ਦੁਕਾਨ, ਹਰ ਕੋਈ ਵਪਾਰੀ ਵਪਾਰ ਆਪਣੇ ਕਾਰੋਬਾਰ ਲਈ ਕੰਮ ਕਰਦਾ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਧਿਆਨ ਰੱਖਣਾ ਪੈਂਦਾ, ਲੋਕਾਂ ਦੀ ਸਿਹਤ ਦਾ ਵੀ ਧਿਆਨ ਰੱਖਣਾ ਪੈਣਾ। ਕਿਤੇ ਬੱਚੇ ਦਿਨ ਤਿਉਹਾਰ ਸਿਰ ਤੇ ਆ ਗਏ, ਨੁਕਸਾਨ ਨਾ ਹੋਵੇ, ਖਿਲਵਾੜ ਨਾ ਹੋਵੇ, ਲੋਕ ਆਪਣੇ ਘਰੇ ਖੁਸ਼ੀਆਂ ਮਨਾਉਣ, ਨਾ ਕਿ ਹਸਪਤਾਲ ਦੇ ਵਿੱਚ ਆਪਣੇ ਬੈੱਡਾਂ ਤੇ ਪੈਣ।
ਪਵਨ ਜੀ, ਜਿੱਥੇ ਤੁਹਾਡੀ ਗੱਲ ਰੋਕਣਾ ਮੈਂ ਕਿ ਚਲੋ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਗੱਲ ਕਰੀਏ ਦੁਕਾਨਦਾਰਾਂ ਦੀ, ਲੋਕਾਂ ਦੀ, ਡੇਅਰੀ ਵਾਲਿਆਂ ਦੀ, ਹਰ ਕੋਈ ਦੁਕਾਨਦਾਰ, ਸ਼ੁਰੂ ਤੋਂ ਦੁਕਾਨਦਾਰ ਜੇ ਆਪਾਂ ਗੱਲ ਕਰੀਏ ਦੁਕਾਨਦਾਰ ਦੀ, ਤਾਂ ਹਰ ਦੁਕਾਨਦਾਰ ਡਰ ਗਿਆ। ਮੈਂ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੁਕਾਨਦਾਰ ਦਾ ਨੁਕਸਾਨ ਹੋਵੇ, ਦੁਕਾਨਦਾਰ ਦਾ ਸੈਂਪਲ ਚੈੱਕ ਕੀਤੇ ਜਾਣ, ਦੁਕਾਨਦਾਰ ਦੀ ਮਠਿਆਈ ਚੈੱਕ ਕੀਤੀ ਜਾਵੇ, ਪਰ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਮਹਿਕਮਾ ਜਿਹੜਾ ਆ ਹਰ ਦੁਕਾਨਦਾਰ ਨੂੰ ਸੱਦ ਕੇ ਅਵੇਅਰਨੈਸ ਕੀਤਾ ਜਾਵੇ ਕਿ ਤੁਸੀਂ ਜਿਹੜੀ ਹੈ ਚੰਗੀ ਚੀਜ਼ ਵੇਚੋ ਸਾਰ, ਇਹ ਨਹੀਂ ਹੈ ਕਿ ਸਸਤੀ ਵੇਚੋ।
ਬਿਲਕੁਲ
ਲੋਕ ਪੈਸੇ ਖਰਚਣ ਨੂੰ ਪਵਨ ਜੀ ਬਹੁਤ ਤਿਆਰ ਆ, ਲੱਖਾਂ ਰੁਪਈਆਂ ਦੀਆਂ ਬਾਅਦ ਚ ਦਵਾਈਆਂ ਵੀ ਤੇ ਲੋਕ ਲਾ ਰਹੇ ਆ ਨਾ, ਲੱਖਾਂ ਰੁਪਈਆਂ ਦੀਆਂ ਦਵਾਈਆਂ ਲਾ ਕੇ ਫਿਰ ਵੀ ਨਹੀਂ ਜੀ ਬਚਦਾ, ਠੀਕ ਹੈ ਨਾ।
ਬਿਲਕੁਲ ਬਿਲਕੁਲ ਲਾ ਰਹੇ ਲਾ ਰਹੇ
ਹੁਣ ਵੇਖੀਏ ਕਿ ਮਾਲਵੇ ਵੱਲ ਵੇਖ ਲਈਏ ਤੇ ਜਿਹੜਾ ਬਹੁਤ ਜ਼ਿਆਦਾ ਕੈਂਸਰ ਵੱਧ ਚੁੱਕੀ ਆ, ਸਾਡੇ ਏਰੀਏ 'ਚ ਮਾਝੇ 'ਚ ਵੇਖ ਲਈਏ ਤੇ ਸਭ ਤੋਂ ਜ਼ਿਆਦਾ ਜਿਹੜਾ ਕਾਲਾ ਪੀਲੀਆ ਫੈਲ ਚੁੱਕਾ।
ਕਾਲਾ ਪੀਲਾ।
ਉਹ ਇਸੇ ਚੀਜ਼ਾਂ ਕਿ ਗੰਦੀਆਂ ਮਠਿਆਈਆਂ, ਗੰਦੀਆਂ ਚੀਜ਼ਾਂ ਜਿਹੜੀਆਂ ਆ ਉਹ ਪਰੋਸੀਆਂ ਜਾ ਰਹੀਆਂ। ਆਪਾਂ ਲੋਕਾਂ ਨੂੰ ਸੱਦ ਕੇ, ਦੁਕਾਨਦਾਰਾਂ ਨੂੰ, ਭਰਾਵਾਂ ਨੂੰ ਸੱਦ ਕੇ, ਉਹਨਾਂ ਨੂੰ ਛੋਟੇ ਰੇਹੜੀ ਵਾਲਿਆਂ ਨੂੰ ਸੱਦ ਕੇ, ਉਹਨਾਂ ਨੂੰ ਛੱਡ ਕੇ ਉਹਨਾਂ ਦੇ ਸੈਮੀਨਾਰ ਲਾਏ ਜਾ ਸਕਦੇ ਆ।
ਬਿਲਕੁਲ
ਮਹਿਕਮੇ ਵੱਲੋਂ ਜ਼ਰੂਰੀ ਤੇ ਨਹੀਂ ਆ ਕਿ ਕਿਸੇ ਨੂੰ ਡਰ ਡਰਾ ਕੇ ਜਿਹੜਾ ਆ ਆਪਾਂ ਉਹਨੂੰ ਜੁਰਮਾਨਾ ਪਾ ਕੇ ਤੇ ਆਪਾਂ ਉਹਨੂੰ ਜਿਹੜਾ ਆ ਉਹਦੇ ਦੁਕਾਨ ਬੰਦ ਕਰਕੇ ਉਹਦਾ ਆਪਾਂ ਨੁਕਸਾਨ ਕਰਨਾ। ਆਪਾਂ ਹਰ ਕੋਈ ਬੰਦਾ ਅੱਜ ਦੀ ਡੇਟ ਦੇ ਵਿੱਚ, ਚਲੋ ਉਹਦਾ ਵੀ ਤਿਉਹਾਰ ਆ ਰਿਹਾ ਆ, ਉਹਨੂੰ ਵੀ ਰੋਜੀ ਰੋਟੀ ਵਾਸਤੇ ਚਾਹੀਦਾ ਆ, ਉਹਦੇ ਬੱਚੇ ਵੀ ਪੜ੍ਹਨਾ ਚਾਹੁੰਦੇ ਆ। ਮੈਂ ਇਹ ਚੀਜ਼ ਜ਼ਰੂਰ ਚਾਹੁੰਦਾ ਹਾਂ ਕਿ ਇਹਨਾਂ ਲੋਕਾਂ ਨੂੰ ਸੱਦ ਕੇ ਸੱਦ ਕੇ ਇੱਕ ਜਿਹੜਾ ਅਵੇਅਰਨੈਸ ਕੈਂਪ ਲਾਏ ਜਾਣ, ਵੱਡੇ ਵੱਡੇ ਕੈਂਪ ਲਗਾਏ ਜਾਣ, ਮਹਿਕਮੇ ਵੱਲੋਂ ਲਗਾਏ ਜਾਣ।
ਬਿਲਕੁਲ
ਬਕਾਇਦਾ ਸਰਕਾਰ ਇਹ ਚੀਜ਼ਾਂ ਦੀਆਂ ਗਰਾਂਟਾਂ ਦਿੰਦੀ ਆ। ਐਸੇ ਚੀਜ਼ ਨੂੰ ਜਿਹੜਾ ਆ ਇਹ ਮਹਿਕਮੇ ਇਸ ਕਰਕੇ ਨਹੀਂ ਫਸੇ ਨਹੀਂ ਕਿ ਕਿ ਆਪਾਂ ਕਿਸੇ ਨੂੰ ਡਰਾਉਣਾ ਆ, ਆਪਾਂ ਇਹਨਾਂ ਦੇ ਸੈਂਪਲ ਚੈੱਕ ਕਰਨੇ ਆ। ਹੋ ਸਕਦਾ ਹੈ ਕੋਈ ਗੰਦੀਆਂ ਭੇਡਾਂ ਇਸ ਮਹਿਕਮੇ 'ਚ ਵੀ ਹੈਗੀਆਂ ਆ, ਉਹ ਭ੍ਰਿਸ਼ਟਾਚਾਰ ਵੀ ਫੈਲਾ ਰਹੀਆਂ, ਇਸ ਡਰਾ ਕੇ ਤਾਂ ਹੈਗੇ ਪੈਸੇ ਵੀ ਸ਼ਾਇਦ ਲੋਕ ਕਈਆਂ ਲੋਕਾਂ ਕੋਲ ਆਪਾਂ ਜਾ ਰਹੇ।
ਬਿਲਕੁਲ ਬਿਲਕੁਲ ਬਿਲਕੁਲ
ਆਪਾਂ ਇਸ ਦੇਣ ਦੀ ਦੁਕਾਨਦਾਰ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਭ੍ਰਿਸ਼ਟਾਚਾਰ ਨੂੰ ਠੱਲ ਪਾਈਏ ਤੇ ਆਪਾਂ ਜਿਹੜਾ ਇਹ ਸੈਮੀਨਾਰਾਂ ਦੇ ਵਿੱਚ ਪਹੁੰਚ ਕੇ ਆਪਾਂ ਪਹੁੰਚੀਏ ਕਿ ਕਿੱਦਾਂ ਜਿਹੜਾ ਆ ਆਪਾਂ ਇੱਕ ਏਕਾ ਕਰਕੇ ਕਿ ਚੰਗੀ ਮਠਿਆਈ ਚੰਗਾ ਰੇਟ ਆਪਾਂ ਨੂੰ ਮਿਲ ਸਕੇ, ਚੰਗੀ ਚੀਜ਼ ਜਿਹੜੀ ਆ ਆਪਾਂ ਲੋਕਾਂ ਨੂੰ ਪਰੋਸੀਏ, ਤਾਂ ਜੋ ਸਾਡੇ ਵੀ ਉਹ ਬੱਚੇ ਆ, ਉਹ ਕੋਈ ਕਿਸੇ ਕੋ ਚੀਜ਼ ਬੱਚਾ ਸਾਡਾ ਬੱਚਾ ਕਿਸੇ ਕੋਲ ਰਹਿ ਰਿਹਾ ਤੇ ਤੁਹਾਡਾ ਬੱਚਾ ਸਾਡੇ ਕੋਲ ਰਹਿ ਰਿਹਾ, ਹੋ ਸਕਦਾ ਕਿ ਕਾਫੀ ਚੀਜ਼ਾਂ ਦਾ ਨੁਕਸਾਨ ਜਿਹੜਾ ਹੋ ਸਕੇ।
ਬਿਲਕੁਲ ਬਿਲਕੁਲ।
ਮੈਂ ਇਸ ਚੀਜ਼ ਨੂੰ ਜਿਹੜਾ ਆ ਉਹ ਰਿਲੇਟਡ ਲੈ ਕੇ ਚੱਲਦਾ ਕਿ ਮਹਿਕਮੇ ਨੂੰ ਜਿਹੜਾ ਆ ਅੱਗੇ ਆਣ ਕੇ ਇਸ ਚੀਜ਼ਾਂ ਦੇ ਸੈਮੀਨਾਰ ਲਾ ਕੇ ਬਕਾਇਦਾ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ, ਲੋਕਾਂ ਦਾ ਵਿਸ਼ਵਾਸ ਪੈਦਾ ਹੋਵੇ ਕਿ ਅਸੀਂ ਫੇਰ ਜਿਹੜਾ ਮਠਿਆਈਆਂ ਵੱਲ ਮੁੜ ਸਕੀਏ।
ਸੋ ਬਹੁਤ ਸਾਰੇ ਲੋਕਾਂ ਦੀ ਮੰਗ ਸੀ, ਤਰਨਤਾਰਨ ਦੇ ਵਾਸੀਆਂ ਦੀ ਮੰਗ ਸੀ ਕਿ ਇਸ ਮੁੱਦੇ ਨੂੰ ਚੁੱਕਿਆ ਜਾਵੇ, ਕਿਉਂਕਿ ਦਿਨ ਤਿਉਹਾਰ ਸਿਰ ਤੇ ਹੋਣ ਕਰਕੇ ਮਠਿਆਈਆਂ ਦਾ ਕਾਰੋਬਾਰ ਚੱਲਣਾ ਵਾ, ਲੋਕਾਂ ਨੇ ਮਠਿਆਈਆਂ ਲੈ ਕੇ ਜਾਣੀਆਂ। ਦੁਸਹਿਰਾ ਦੇ ਦੁਸਹਿਰਾ ਦਾ ਤਿਉਹਾਰ ਆ ਰਿਹਾ, ਬਾਰਾਂ ਤਰੀਕ ਨੂੰ ਆ ਰਿਹਾ ਵਾ।
ਹਰ ਦੁਕਾਨਾਂ ਦੇ ਬਾਹਰ ਮਠਿਆਈ ਲੱਗੀ ਹੋਣੀ ਹੈ, ਇਹ ਲੋਕਾਂ ਨੇ ਖਾਣੀ ਆ। ਇਸ ਕਰਕੇ ਸਿਹਤ ਵਿਭਾਗ ਨੂੰ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਵੱਲ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਅਗਰ ਪੱਤਰਕਾਰ ਭਾਈਚਾਰਾ, ਸਮਾਜ ਦੇ ਲੋਕ ਇਹ ਚੀਜ਼ ਵੱਲ ਵੇਖ ਰਹੇ ਨੇ ਕਿ ਸਿਹਤ ਵਿਭਾਗ ਵੇਖ ਰਹੇ ਨੇ ਕਿ ਕਿਤੇ ਨਾ ਕਿਤੇ ਮਿਲਾਵਟ ਹੁੰਦੀ ਆ, ਅਸੀਂ ਇਹ ਚੀਜ਼ ਨੂੰ ਧਿਆਨ ਦੇਣਾ ਕਿ ਸਿਹਤ ਵਿਭਾਗ ਦਾ ਕੰਮ ਆ, ਉਹਨਾਂ ਦੀ ਡਿਊਟੀ ਬਣਦੀ ਆ ਕਿ ਇਹ ਚੀਜ਼ ਨੂੰ ਵੇਖ ਕੇ ਇਹਨੂੰ ਉਜਾਗਰ ਕੀਤਾ ਜਾਵੇ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਤੋਂ ਬਚਾ ਸਕੇ, ਤਾਂ ਜੋ ਦਿਨ ਤਿਉਹਾਰ ਲੋਕਾਂ ਦੀ ਖੁਸ਼ੀ ਨਾਲ ਮਨਾ ਸਕਣ। ਤਰਨਤਾਰਨ ਤੋਂ ਪਵਨ ਕੁਮਾਰ, ਨਮਸਕਾਰ।
ਸਰ, ਮੈਂ ਸਾਰਿਆਂ ਨੂੰ, ਪਵਨ ਜੀ, ਤੁਹਾਡੀ ਬੇਨਤੀ, ਤੁਸੀਂ ਨਮਸਕਾਰ ਕਰ ਲਿਆ, ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਸਾਡਾ ਸੋ- ਜਿਹਨੂੰ ਬੰਦਿਆਂ ਨੂੰ ਇਹ ਐਫਰਟ ਚੰਗਾ ਲੱਗੇ ਤੇ ਹੋਰ ਵੀ ਕੋਈ ਕੋਈ ਮੁੱਦਿਆਂ ਦੇ, ਪੰਜਾਬ ਦੇ ਵਿੱਚ ਮੁੱਦਿਆਂ ਤੇ ਲੈ ਕੇ ਸਾਡੇ ਨਾਲ ਕੋਈ ਡਿਸਕਸ ਕਰਨਾ ਚਾਹੁੰਦਾ ਹੋਵੇ, ਬੋਲਣਾ ਚਾਹੁੰਦਾ ਹੋਵੇ, ਤਾਂ ਸਾਡਾ ਚੈਨਲ ਆਪ ਦੀ ਸੇਵਾ ਵਿੱਚ ਹਾਜ਼ਰ ਹੈ।
ਜੀ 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 ਹਾਂ ਬਿਲਕੁਲ।
ਤੇ ਤੁਸੀਂ ਇਹ ਚੀਜ਼ ਨੂੰ ਜਿਹੜਾ ਹੈ ਉਹ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕਾਂ ਦੇ ਵਿੱਚ, ਸਰਕਾਰਾਂ ਤੱਕ ਜਿਹੜਾ ਹੈ ਇਹ ਚੀਜ਼ ਪਹੁੰਚ ਸਕੇ।
ਇਸ ਦੇ ਨਾਲ ਹੀ ਸ਼ਹਿਰ 'ਚ ਹੋਰ ਵੀ ਕਦੇ ਮੁੱਦੇ ਹੋਣ, ਕੋਈ ਲੋਕਾਂ ਨੂੰ ਲੱਗਦਾ ਵਾ ਕਿ ਆਹ ਸ਼ਹਿਰ 'ਚ ਕੰਮ ਨਹੀਂ ਹੋਣ ਵਾਲਾ ਵਾ ਜਾਂ ਕਿਤੇ ਨਾ ਕਿਤੇ ਕੋਈ ਲੱਗਦਾ ਵਾ ਕਿ ਸ਼ਹਿਰ ਬਾਰੇ ਗੱਲ ਕੀਤੀ ਜਾ ਸਕਦੀ ਹੈ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਵਾ, ਤਾਂ ਜੋ ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਸਰਕਾਰਾਂ ਤੱਕ ਪਹੁੰਚਾ ਸਕੀਏ। ਧੰਨਵਾਦ।
ਧੰਨਵਾਦ।